ਸੁੰਡੀਆਂ ਹੋਣਗੀਆਂ। ਗੱਡੀ ਚੱਲੋ ਬਸ,
ਪੱਟੀ ਪੈਂਦੀ ਦਾ ਦਾਣੇ ਦੇ ਬੀਜ ਨੂੰ ਹੈ।
ਪਤਾ ਹੀ ਬਾਅਦ ਚ ਲੱਗਦਾ ਭੈਣ ਦਾ ਲੱਗੀਆਂ ਪਈਆਂ ਤਾਂ।
ਗੱਡੀ ਸੁੰਡੀ ਆ ਗਈ।
ਕਿੰਨੇ ਦਿਨ ਦੀ ਫਸਲ ਹੈ ਭਾਜੀ ਆਪਣੀ?
ਇਹ 28 ਅਕਤੂਬਰ ਦੀ ਬੀਜੀ ਹੋਈ। ਚਾਰ ਉਹ 25 25 ਦਿਨਾਂ ਦੀ ਆਈ। ਇਹ ਸੁੱਕੇ
ਆਹ ਹੁਣ ਸਾਰੇ ਤੱਕੀਆਂ ਤਾਂ ਪੈ ਗਈਆਂ।
ਹਰੀ ਬਹੁਤ ਵਧੀਆ ਹੋਈ ਦੀ।
ਵਧੀਆ ਪੂਰੀ ਹੋਈ ਹੋਈ ਹੈ।
ਸਾਰੀ ਕਿਆਰੇ ਭਰ ਗਈ ਸੀ।
ਸਾਰੇ ਸੁੱਕ ਗਈ।
ਇੱਕ ਦੋ ਕੁ ਦੌੜ ਤੇ ਗਏ ਸਾਰੇ।
ਜਿਵੇਂ ਆਹ ਦੇਖੋ ਜੀ, ਇਹ ਵਾਧਾ ਨਾ। ਇਹਨੂੰ ਐਸੀ ਲੱਗਦਾ ਜੋ ਫੋੜ ਕੇ ਦੇਖਣ ਲੱਗ ਗਿਆ ਨਹੀਂ ਮੈਨੂੰ ਦਿਖਾਈ।
ਕਣਕ ਦੇ ਦਾਣੇ ਦੇ।
ਇਹ ਹੁਣ ਜਨਵਰੀ 'ਚ ਕੰਮ ਜਾਊਗਾ, ਫਰਵਰੀ 'ਚ।
ਫੋਟੋ ਨਾ ਕਰੀਏ ਸਾਰਿਆਂ ਦੀ, ਖੜ ਜਾਓ।
ਇੰਸਪੈਕਟਰ ਸਾਹਿਬ ਗੱਲੂ।
ਆ ਹੋ ਜਾ, ਫੋਟੋ ਕਰ ਲੈਂਦੇ।
ਮਨ ਥੋਥੋਂ ਇਹ ਰਾਇ ਲੈਣੀ ਹੈ ਵੀ ਕੀ ਜਿਹੜੀ ਹੁਣ ਇਹ ਫਸਲ ਤੁਹਾਨੂੰ ਠੀਕ ਲੱਗਦੀ ਹੈ ਜਾਂ ਕਿਵੇਂ ਲੱਗਦੀ ਹੈ?
ਥੋੜਾ ਜਿਹਾ ਲੱਗ ਰਿਹਾ, ਪਰ ਇੰਨਾ ਜ਼ਿਆਦਾ ਨਹੀਂ, ਆਪਾਂ ਕੰਟਰੋਲ ਹੋ ਸਕਦੀ ਭਾਜੀ, ਬਿਲਕੁਲ।
ਨਹੀਂ, ਜ਼ਿਆਦਾ ਲਗਾ ਦੇਖੋ ਹੀ ਮਾੜਾ।
ਇੱਕ ਮਿੰਟ ਜੀ, ਅੱਜ ਇਹਨੂੰ ਲਗਭਗ 1 ਮਹੀਨਾ ਹੋ ਗਿਆ ਬੀਜੀ ਨੂੰ।
ਹੋ ਗਿਆ ਜੀ।
ਇਸੇ ਢੰਗ ਨਾਲ ਹੀ।
ਜਿਹੜੇ ਜਮੀ ਅੱਗ ਨਹੀਂ ਲਾਈ ਇਹਨੂੰ, ਉਹ
ਸਾਰਾ ਵਿੱਚ ਹੀ ਹੈ ਜੀ।
ਹੁਣ ਦੱਸ ਵੀ ਇਹਨੇ ਅੱਗ ਕਿਉਂ ਨਹੀਂ ਲਾਈ ਜੀ? ਸਾਡੇ ਆ ਗੁਆਂਢ ਮੇਰਾ ਭਾਈ ਬਾਹੀਆਂ ਦੀ ਵਾਹਣ ਬਈ ਠਹਿਰ ਕੇ ਨਾਲ ਉਹ ਤੁਹਾਡੇ ਮਹਿਕਮੇ ਵਾਲੇ ਆ ਗਏ। ਉਹ ਕਹਿੰਦਾ ਗੁਰਦੁਆਰਾ ਭਾਈ ਆ, ਇੱਕ ਸਾਲ ਅੱਗ ਲਾ ਦਿੰਦਾ ਉਰੇ। ਕਹਿੰਦੇ ਕਹਿੰਦੇ ਇੱਕ ਸਾਲ ਅੱਗ ਲਾਵਾਂਗਾ, ਇੱਕ ਹੀ ਨਹੀਂ ਲਾਉਂਦੇ ਯਾਰ, ਇੱਕ ਹੀ ਨਹੀਂ ਲਾਈ, ਆਹ ਕੰਮ।
ਹੋਰ ਇੱਥੇ ਅੱਗ ਨਹੀਂ ਲਾਈ ਇਹਨੇ। ਇਹਦਾ ਗਾਲੀ ਜੀ ਨੂੰ ਵੀ ਨਹੀਂ ਲਾਈ ਜੀ ਇਹਨੇ ਤਾਂ। ਉਹ ਵੀ ਵਿੱਚ ਹੀ ਉਹ ਕਰਤੀ ਇਹਨੇ ਤਾਂ।
ਜਿੱਤੀ ਪੱਟ ਕੇ ਦਿਖਾ, ਨਾਲੇ ਸੁੰਡੀ ਦਿਖਾ।
ਆਹ ਕੀ ਵਜ੍ਹਾ ਬਣੀ?
ਹਾਂਜੀ, ਇਹ ਵਜ੍ਹਾ ਪਤਾ ਕੀ ਬਣੀ ਹੈ ਜੀ? ਜਿਹੜੇ ਦਾਣੇ ਆ ਪਰਾਲੀ ਉੱਤੇ ਡਿੱਗਦੇ ਨੇ ਜੀ, ਉਹਨੂੰ ਮਿੱਟੀ ਨਹੀਂ ਮਿਲਦੀ।
ਇਹ 60 ਕਿਲੋ ਵੀ ਪਾਇਆ।
60 ਕਿਲੋ ਵੀ ਪਾਇਆ ਪੂਰਾ।
ਨਹੀਂ, ਨਹੀਂ, ਸਾਰੇ ਸਮਝ ਗਿਆ।
ਆ ਇਹ ਪਰਾਲੀ ਤੇ ਪਏ ਨੇ ਨਾ ਜੀ, ਮਿੱਟੀ ਤਾਂ ਲੱਗਦੀ ਨਹੀਂ।
ਨਹੀਂ, ਮੈਂ ਤਾਂ ਸਿਰਫ ਸਮਝ ਲਓ ਖੇਤ 'ਚ ਪਹਿਲੀ ਵਾਰ ਆਇਆ। ਪਹਿਲੀ ਥਾਂ ਤੇ ਹੱਥ ਲਾਇਆ। ਪਹਿਲੀ ਥਾਂ ਤੇ ਹੱਥ 'ਚੋਂ ਛੇ ਦਾਣੇ, ਪੰਜ ਦਾਣੇ ਵੀ ਜਿਵੇਂ ਨਾ, ਮਤਲਬ ਮੈਂ ਤਾਂ ਆਪਦੇ ਸੋਚ ਮੁਤਾਬਕ ਜਿਵੇਂ ਫਰੋਲਿਆ ਸਿਆੜ ਵੀ ਇੱਥੋਂ ਜਾਂ ਤਾਂ ਖਾਧਾ ਪਊਗਾ।
20 ਕਿਲੋ ਕਿੱਲੇ ਦੀ, 15 ਕਿਲੋ ਹੁਣ ਵੀ ਛਿੱਟੀ ਜਾਂਦੇ ਵਿੱਚ।
ਹਾਂ, ਨਹੀਂ, ਬਿਲਕੁਲ ਹੈ।
ਲਾ ਕੇ ਪਹਿਲਾਂ ਹੀ ਜਾਂਦੇ।
ਨਾ, ਕਿਆਰਾ ਭਰ ਕੇ।
ਇਹਦੇ ਚ ਆਇਆ ਨਹੀਂ, ਮੈਂ ਤੈਨੂੰ ਦੱਸਦਾ, ਇਹਦੇ ਚ ਨਾ ਆਹ ਚੀਜ਼ ਵਾਪਰਨੀ ਹੁੰਦੀ ਆ ਬਾਅਦ ਚ।
ਇਹ ਫੁੱਟਦੀ ਹੈ।
ਹਾਂ, 100%, ਕਿਉਂਕਿ ਜਿਹੜੀ ਚੀਜ਼ ਮੈਂ ਫਰੋਲਦਾ ਉਹ ਹੁੰਦੀ ਹੈ ਦੂਜੀ ਸੁੰਡੀ। ਵੀ ਮੰਨ ਲਓ ਮੇਰਾ ਜੀ ਨਹੀਂ ਕਰਦਾ ਬੂਟਾ ਪੱਟਣ ਨੂੰ।
ਨਹੀਂ, ਆਇਆ ਕੋਈ ਤਜਰਬਾ।
ਨਹੀਂ, ਕੁਝ ਵੀ ਹੈ ਵੀ ਉਹ ਇਹਦੇ ਸਿੱਧੇ ਜੜ ਖਾ ਜਾਂਦੀ ਹੈ। ਚਿੱਟਾ ਸੁੰਡ, ਜਿਵੇਂ ਆਪਾਂ ਪੁਰਾਣਾ ਕਿਤੇ ਨਾ ਕਿਤੇ ਨਾ ਆਪਾਂ ਖਬਰਾਂ 'ਚ ਸੁਣਦੇ ਸੀ ਜਾਂ ਹੋਰ ਹੈ ਵੀ ਚਿੱਟਾ ਸੁੰਡ ਪੈ ਗਿਆ ਕਣਕ ਨੂੰ। ਉਹ ਕੀ ਹੈ ਵੀ ਜਦੋਂ ਇਹਨੂੰ ਸਣੇ ਜੜ, ਇੱਥੇ ਕੀ ਹੈ, ਮੰਨ ਲਓ ਆਹ ਸਾਖ ਹੈ, ਇੱਥੋਂ ਸੁੰਡੀ ਉੱਤੇ ਪਈ, ਇਹਦੀ ਇੱਕ ਸ਼ਾਖ ਹੋ ਸਕਦਾ ਇਹ ਤੋਂ ਪਹਿਲਾਂ ਵੀ ਮਤਲਬ ਸੁੰਡੀ ਨਾਲ ਮਾਰੀ ਗਈ ਹੋਵੇ। ਮੰਨ ਲਓ ਆਹ ਸ਼ਾਖ ਵੀ ਹੈ, ਸੁੰਡੀ ਪਈ ਵੀ ਹੈ। ਬਿਲਕੁਲ।
ਚੀਫ ਸਾਹਿਬ, ਸਾਡੀ
ਨਹੀਂ, ਉਹ ਤਾਂ ਚਲੋ ਹਾਂਜੀ, ਆਪਾਂ ਤਾਂ ਵੈਸੇ ਗੱਲ ਕਰਦੇ ਹਾਂ ਵੀ ਆਪਾਂ ਇਹਨੂੰ ਸੁੰਡੀ ਪਈ ਵੀ ਹੈ।
ਨਹੀਂ, ਕੋਈ ਗੱਲ ਨਹੀਂ। ਚੀਫ ਸਾਹਿਬ, ਸਾਨੂੰ ਇੱਕ ਉਹ ਦੱਸਿਓ ਵੀ ਜਿਵੇਂ ਹੁਣ ਆਪਾਂ ਖੇਤ ਦੇ ਵਿੱਚ ਖੜੇ ਆ, ਸੋਨੂੰ ਖੇਤ ਦੇ ਵਿੱਚ ਕੀ ਹਾਲਾਤ ਲੱਗਦੇ ਨੇ?
ਹਾਂਜੀ ਹਾਂਜੀ, ਦੇਖੋ ਜੀ, ਮੇਰੀ ਗੱਲ ਸੁਣੋ, ਜਿੱਥੇ ਤੱਕ ਸੁੰਡੀ ਮਿਲਦੀ ਹੈ ਉੱਥੇ ਤੇ ਸੁੰਡੀ ਦਾ ਨੁਕਸਾਨ ਲੱਗਦਾ। ਜਿੱਥੇ ਜੇ ਕੋਈ ਦਾਣੇ ਹੈ ਵੀ ਇਹ ਪਰਾਲੀ ਨਾਲ ਬਿਜਾਈ ਵੇਲੇ ਇਹਨੂੰ ਦਾਣਿਆਂ ਨੂੰ ਨਹੀਂ ਪਾਣੀ ਲੱਗਿਆ, ਇਹ ਹਰੇ ਨਹੀਂ ਹੋਏ।
ਨਹੀਂ, ਹਫ਼ਤਾ ਪਹਿਲਾਂ ਹਰੀ ਖੜੀ ਦੀ, ਫਿਰ ਹਫ਼ਤਾ ਪਹਿਲਾਂ ਹਰੀ ਬਾਈ ਮਾਰਦੀ ਪੂਰੀ ਫੁੱਲੀ।
ਹਾਂਜੀ, ਨਹੀਂ ਆਪਾਂ ਤਾਂ ਦਾਣੇ ਦੀ ਗੱਲ ਹੈ, ਆਪਾਂ ਤਾਂ ਜਿਹੜੀ ਗੱਲ
ਹੁਣ ਸਾਰੇ ਤੜਕੇ ਗੁਰਦੁਆਰੇ ਆਉਂਦੇ ਸੀ, ਸਾਰੇ ਬੰਦੇ ਤੜਕੇ ਮੱਥਾ ਟੇਕਣ।
ਪਰਸੋਂ ਤੇ ਕੱਲ ਦਾ ਨੁਕਸਾਨ ਹੋਇਆ ਜੀ।
ਨਹੀਂ,
ਸਰ,
ਦੋ ਦਿਨ
ਆਪਾਂ ਤਾਂ ਸਰਸਰੀ ਹੈ।
ਅਸੀਂ ਰਿਕਮੈਂਡ ਕਰਦੀ ਆ ਯੂਨੀਵਰਸਿਟੀ ਵੀ 40 ਕਿਲੋ ਵੀ ਪਾਓ।
ਹਾਂਜੀ ਹਾਂਜੀ, ਜੀ ਜੀ
ਅਸੀਂ ਵੀ ਪਾਇਆ ਇਹਦੇ ਵਿੱਚ 60 ਕਿਲੋ, ਠੀਕ ਆ, 60 ਕਿਲੋ ਵੀ ਪਾਇਆ, 1.5 ਕੁਇੰਟਲ ਅਸੀਂ
ਜੀ,
ਲਿਆਓ ਲਿਆ।
ਆ ਦਿਖਾਓ
ਡੇਢ ਗੱਟਾ ਪਾਇਆ ਸੀ ਡੀਏਪੀ।
ਆ ਨਹੀਂ ਸੁਣਦਾ ਬਿਲਕੁਲ ਆ ਇਹ ਉਹੀ ਚੀਜ਼ ਹੈ,
ਜਦੋਂ ਅੱਜ ਤੋਂ ਜਦੋਂ ਅਸੀਂ 5-7 ਦਿਨ ਪਹਿਲਾਂ ਦੇਖਦੇ ਤੇ ਸਾਨੂੰ ਕਣਕ ਪੂਰੀ ਵਧੀਆ ਭਰਪੂਰ ਹਰੀ ਹੋਈ ਲੱਗਦੀ ਸੀਗੀ,
ਇੱਧਰ ਪਾਣੀ ਕਿਉਂ ਲਿਆ?
ਬਿਲਕੁਲ ਹੈ।
ਠੀਕ ਹੈ।
ਜਿਹੜੀ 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 ਚੀਜ਼ ਸੁਣ ਲਓ ਗੱਲ, ਇਸ ਚੀਜ਼ ਦਾ ਜਵਾਬ ਹੈ ਵੀ ਜਿਹੜੇ ਬੂਟੇ ਨੂੰ ਜੇ ਸੁੰਡੀ ਦਾ ਅਸਰ ਹੈ ਤਾਂ ਉਹ ਕੁਦਰਤੀ ਹੈ ਵੀ ਪਹਿਲਾਂ ਸਾਨੂੰ ਦੀਂਦੀ ਸੀ, ਬਾਅਦ ਦੇ ਵਿੱਚ ਉਹ ਕਮਲਾਈ ਹੈ ਜਾਂ ਸੁੱਕੀ ਹੈ ਜਾਂ ਉਹ ਡਾਲ ਹੈ ਨਾ, ਜਿਹੜਾ ਸੁੰਡੀ ਦੇ ਅਸਰ ਨਾਲ ਕੋਈ ਡਾਲ, ਜਿਵੇਂ ਆਹ ਡਾਲ ਹੈ, ਇਹ ਮੰਨ ਲਓ ਕਮਲਾ ਗਿਆ, ਜਿੱਥੋਂ ਸਾਨੂੰ ਟਹਿਕ 'ਚ ਦੀਂਦਾ ਸੀ, ਮੰਨ ਲਓ ਹੁਣ ਉਹ ਕੱਟਿਆ ਗਿਆ ਤਾਂ ਕਮਲਾ ਰਿਹਾ।
ਸਾਨੂੰ ਇੱਕ ਮਿੰਟ ਜੀ, ਹਾਂਜੀ ਹਾਂਜੀ,
ਮੈਂ ਜਿਹੜੀ ਗੱਲ ਤੁਹਾਨੂੰ ਦੱਸਦਾ ਸੀ ਵੀ ਆਪਾਂ ਇਹਦੇ 'ਚ ਕੀ ਕਰ ਸਕਦੇ ਹਾਂ, ਆਪਾਂ ਦਫ਼ਤਰ ਵੀ ਗੱਲ ਇਹੀ ਹੋਈ ਹੈ ਵੀ ਇਸ ਅਵਸਥਾ ਦੇ ਵਿੱਚ ਆਪਾਂ ਪਾਣੀ ਦੇ ਵਿੱਚ ਇਹਨੂੰ ਦਵਾਈ ਹੈ ਜਿਹੜੀ ਕਲੋਰੋਪੈਰੀਫਾਸ ਹੈ ਉਹ ਪਾ ਸਕਦੇ ਹਾਂ।
ਉਹ ਪਾਈ ਜਾਂਦੇ ਆ ਜੀ।
ਉਹਦੇ ਨਾਲ ਕੀ ਹੁੰਦਾ ਹੈ, ਦੂਸਰੀ ਚੀਜ਼ ਜਿਹੜੀ ਤੁਹਾਨੂੰ ਮੈਂ ਦਿਖਾਈ ਹੈ ਵੀ ਜਿੱਥੋਂ ਇਹ ਕੱਟਿਆ ਉੱਥੇ ਇਹਨੇ ਫਟਾਰਾ ਜਿਹੜਾ ਜੜ ਨੇ ਹੈ, ਜੇ ਸਾਡੀ ਦਵਾਈ ਨਾਲ ਇਹ ਕੰਟਰੋਲ ਹੋ ਜੇ ਤਾਂ ਇਹਨੇ ਜੜ ਨੇ ਫਟਾਰਾ ਲੈਣਾ। ਉਹ ਤੁਹਾਨੂੰ ਮੈਂ ਦੇਖੋ ਕੋਈ ਮੈਂ ਪਹਿਲਾਂ ਨਹੀਂ ਇੱਥੇ ਖੇਤ 'ਚ ਆਇਆ ਹੋਇਆ ਸੀ, ਆ ਤੁਹਾਡੇ ਸਾਹਮਣੇ ਮੈਂ ਜਿਹੜੀ ਚੀਜ਼ ਤੁਹਾਨੂੰ ਦਿਖਾਈ ਹੈ ਵੀ ਜਿੱਥੋਂ ਕਿਤੋਂ ਕੱਟਿਆ ਹੋਇਆ ਸੀ ਵੀ ਉਸੇ ਥਾਂ ਤੋਂ ਜਿਹੜਾ ਫਟਾਰਾ ਹੈ
ਆ ਦਿਖਾਈ, ਬਸ ਡੱਬੇ 'ਚ ਸੁੰਡੀਆਂ ਪਾਈ ਜਾਂਦੇ ਪੱਟ ਕੇ, ਫੇਰ ਦਿਖਾਈ।
ਇਹਦਾ ਪਤਾ ਨਹੀਂ ਕਿਉਂ
ਵੀ ਇਹ ਚੀਜ਼ ਹੈ ਜਿਹੜੀ। ਬਾਕੀ ਥੋੜਾ ਘਣਾ ਆਹ ਬੀਜ ਵੀ ਜੇ ਪਾਣੀ ਆਪਾਂ ਹੁਣ ਲਾਉਨੇ ਆ, ਕੁਝ ਨਾ ਕੁਝ ਇਹੋ ਜਿਹਾ ਬੀਜ ਹੈ ਵੀ ਜਿਹੜਾ ਜੇ ਸੁੱਕ ਚ ਪਰਾਲੀ ਚ ਰਹਿ ਗਿਆ ਵੀ ਇਹ ਬੀਜ ਵੀ ਉੱਗ ਕੇ ਰਲ ਸਕਦਾ।
ਚਲੋ ਜੀ, ਇਹ ਅਸੀਂ ਮੰਨਦੇ ਹਾਂ 5% ਰਹਿ ਗਿਆ ਹੋਊਗਾ, 5% ਰਹਿ ਗਿਆ, 55 ਕਿਲੋ ਸਾਡਾ ਵੀ ਫੇਰ ਵੀ ਵਿੱਚ ਹੈਗਾ ਨਾ।
ਹਾਂਜੀ
ਮਨ ਜਿੰਨੀ ਔਸਤਨ ਪਾਉਣਾ ਸੀ ਉਦੋਂ 15 ਕਿਲੋ ਬੀਜ ਸਾਡਾ ਐਕਸਟਰਾ ਹੋਰ ਪਿਆਗਾ, ਠੀਕ ਹੈ ਨੀ।
ਬਿਲਕੁਲ ਹੈ, ਬਿਲਕੁਲ ਬਿਲਕੁਲ।
40 ਕਿਲੋ ਵੀ ਯੂਨੀਵਰਸਿਟੀ ਰਿਕਮੈਂਡ ਕਰ ਰਿਹਾ, ਸਾਨੂੰ ਗੱਟਾ 40 ਕਿਲੋ ਦਾ ਦਿੱਤਾ ਜਾਂਦਾ, ਅਸੀਂ 40 ਕਿਲੋ ਨਾਲ ਬੀਜਦੇ ਹਾਂ ਬਾਹਰ ਨੂੰ ਸਮਾਰ ਕੇ।
ਚਲੋ ਤੁਸੀਂ ਮੇਰੀ ਵੀ ਗੱਲ ਸੁਣੀ ਹੈ ਨਾ।
ਇੱਕ ਮਿੰਟ ਹੁਣ ਸਾਡੀ ਬੇਨਤੀ ਸੁਣ ਲਓ, ਅਸੀਂ ਤਾਂ ਸਿਰਫ ਤੁਹਾਡੇ ਤੋਂ ਇੰਨੀ ਗੱਲ ਪੁੱਛਣੀ ਹੈ ਕਿ ਵੀ ਇਹ ਖੇਤ ਜਿਹੜਾ ਤੁਹਾਨੂੰ ਲੱਗ ਰਿਹਾ ਹੈ, ਕੋਈ ਇਹ 'ਚ ਤੁਹਾਨੂੰ ਸੰਭਾਵਨਾ ਲੱਗਦੀ ਹੈ ਵੀ ਇਹ ਸਾਡੇ ਜਿੰਨਾ ਸਾਡਾ ਡੈਮੇਜ ਪੂਰਾ ਕਰੂਗਾ?
ਦੇਖੋ ਜੀ, ਮੇਰਾ ਜਿਹੜਾ ਮੈਂ ਤੁਹਾਨੂੰ ਜਿਵੇਂ ਸਾਇੰਸਦਾਨਾਂ ਦੀ ਸਿਫਾਰਸ਼ ਉਹਦੇ ਮੁਤਾਬਕ ਜੇ ਅਸੀਂ ਦਵਾਈ ਵਰਤਦੇ ਹਾਂ ਤਾਂ ਮੈਨੂੰ ਇਹਦੇ ਤੇ ਪੂਰੀ ਸੰਭਾਵਨਾ ਲੱਗਦੀ ਹੈ ਵੀ ਇਹ ਸੁੰਡੀ ਕੰਟਰੋਲ ਹੋਊਗੀ। ਜਿਹੜੀ ਆਉਣ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਕਿਤੇ ਵੀ, ਕਿਉਂਕਿ ਜਿਹੜੀ ਇਹਦੀ ਜਿਹਦੀ ਜੜ ਮਜ਼ਬੂਤ ਹੈਗੀ ਹੈ ਮੌਜੂਦ, ਉੱਥੋਂ ਇਹਨੇ ਫਟਾਰਾ ਲੈਣਾ।
ਸੁੰਡੀ ਤਾਂ ਹੋ ਜੂ ਜੀ,
ਥੋੜ੍ਹਾ ਘਣਾ ਜੇ ਕਿਤੇ ਜ਼ਿਆਦਾ ਖਾਲੀ ਛੌੜ ਦੇ ਵਿੱਚ ਤੁਸੀਂ ਬੀਜ ਸਿੱਟ ਰਹੇ ਆ, ਠੀਕ ਹੈ, ਤੁਹਾਡਾ 10-20 ਕਿਲੋ ਬੀਜ ਜੇ ਤੁਸੀਂ ਪਾ ਰਹੇ ਆ ਤਾਂ ਉਹ ਇੱਕ ਵੱਖਰੀ ਚੀਜ਼ ਆ, ਸਾਨੂੰ ਬੀਜ ਵੀ ਮੁੱਲ ਮਿਲਦਾ, ਹਰ ਇੱਕ ਚੀਜ਼ ਮੁੱਲ ਪੈਂਦੀ ਹੈ। ਪਰ ਆਪਣਾ ਜਿਹੜਾ
50 ਰੁਪਏ ਕਿਲੋ ਮਿਲਦਾ ਜੀ।
15-20 ਕਿਲੋ ਪਾਉਣੇ ਇੱਕ ਏਕੜ ਦਾ।
ਬਿਲਕੁਲ ਹੈ, ਚਲੋ ਜਿੰਨੇ ਵੀ ਮਰਜ਼ੀ ਭਾਅ ਕਹਿ ਦਿਓ, ਜਿੰਨਾ ਮਰਜ਼ੀ ਭਾਅ ਕਹਿ ਦਿਓ ਤੁਸੀਂ ਭਾਵੇਂ 25 ਵਾਲੇ ਨੂੰ 50 ਕਹਿ ਦਿਓ, ਭਾਵੇਂ 100 ਕਹਿ ਦਿਓ, ਉਹ ਚੀਜ਼ ਵੱਖਰੀ ਹੈ।
ਚਲੋ ਹੁਣ ਤੁਹਾਡੀ ਗੱਲ ਮੈਂ ਵੱਡੀ ਕਰਦਾ ਜੀ। ਅੱਜ 25, ਚਲੋ ਕੋਈ ਗੱਲ ਨਹੀਂ ਅੱਜ।
ਪਰ ਸਵਾਲ ਆਪਾਂ ਗੱਲ ਕਰਦੇ ਸੀ, ਜੇ 15 ਕਿਲੋ 20 ਕਿਲੋ ਬੀਜ ਪਾਉਂਦੇ ਆ, ਉਹ ਵੀ ਮੁੱਲ ਦਾ, ਉਹ ਵੀ ਸਾਡੇ ਸਿਰ ਪੈ ਰਿਹਾ। ਸਾਡਾ ਕੁਦਰਤੀ ਹੈ, ਜੇ ਖੇਤ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸੁੰਡੀ ਦਿਖਾਈ ਦਿੱਤੀ ਫੇਰ ਹੀ ਸਾਡਾ ਕੋਈ ਨੁਕਸਾਨ ਹੋਇਆ, ਫੇਰ ਹੀ ਆਪਾਂ ਖੜ੍ਹੇ ਹਾਂ ਇੱਥੇ। ਇਸ ਕਰਕੇ ਦੇਖੋ, ਪਰਾਲੀ ਦੇ ਵਿੱਚ ਕੁਝ ਥਾਵਾਂ 'ਤੇ ਪਰਾਲੀ ਦੇ ਵਿੱਚ ਜਿਹੜਾ ਮਸ਼ੀਨ ਪੂਰੀ ਮਤਲਬ ਨਾ ਲੱਗਣ ਕਰਕੇ ਬੀਜ ਵੀ ਸੁੱਕੇ ਮਿਲੇ ਆਪਾਂ ਨੂੰ, ਸੁੰਡੀ ਵੀ ਮਿਲੀ ਹੈ। ਦੋਨੇ ਚੀਜ਼ਾਂ ਦਾ ਨੁਕਸਾਨ ਹੈਗਾ। ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਕੋਈ ਇੱਕ ਜੋ ਗੱਲ ਤੁਸੀਂ ਕਹਿੰਦੇ ਆ ਉਹ ਗਲਤ ਹੈ, ਜਾਂ ਬਾਈ ਜੀ ਕੋਈ ਗੱਲ ਕਹਿੰਦੇ ਆ ਇਹ ਗਲਤ ਹੈ। ਗੱਲਾਂ ਸਾਰਿਆਂ ਦੀਆਂ, ਤੁਹਾਡੀਆਂ ਵੀ ਸਹੀ ਹੈ, ਇਹਨਾਂ ਦੀਆਂ ਵੀ ਸਹੀ ਹੈ।
ਚਲੋ ਜੀ, ਅਸੀਂ ਤੁਹਾਡੇ ਮੁਤਾਬਕ ਹੁਣ ਸਾਡੀ ਗੱਲ ਸੁਣ ਲਓ ਜੀ, ਮੇਰੀ ਗੱਲ ਸੁਣ ਲਓ ਜੀ।
ਆਪਾਂ ਇਸ ਮੁਤਾਬਕ ਇਹੀ। ਹਾਂਜੀ,
ਅਸੀਂ ਤੁਹਾਡੇ ਮੁਤਾਬਕ ਇਹ ਗੱਲ ਮੰਨ ਲੈਂਦੇ ਹਾਂ। ਪਹਿਲੀ ਗੱਲ ਤਾਂ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਗੁਰੂ ਘਰ ਲਵੇ ਖੜਿਆ ਵੀ ਅਸੀਂ 60 ਕਿਲੋ ਬੀਜ ਪਾਇਆ। ਜੇ 60 ਕਿਲੋ ਬੀਜ ਦੇ ਵਿੱਚੋਂ ਸਾਡਾ 5 ਕਿਲੋ ਬੀਜ ਰਹਿ ਗਿਆ, ਅਸੀਂ ਉਹ ਮੰਨਣ ਨੂੰ ਵੀ ਤਿਆਰ ਹਾਂ, ਪਰ 55 ਕਿਲੋ ਦਾ ਹਾਲੇ ਵੀ ਬੀਜ ਸਾਡਾ ਹੈਗਾ। ਇੱਕ ਗੱਲ। ਦੂਜੀ ਗੱਲ, ਅਸੀਂ ਇਹ ਕਣਕ ਨੂੰ ਪਾਣੀ ਲਾਈ ਜਾਂਦੇ ਹਾਂ, ਦੁਬਾਰਾ ਇਹਦੇ ਵਿੱਚ ਦਵਾਈ ਵੀ ਪਾਈ ਜਾਂਦੇ ਹਾਂ ਤੇ 20 ਕਿਲੋ ਐਕਸਟਰਾ ਕਣਕ ਹੋਰ ਵੀ ਸਿੱਟਾ ਦੇ ਰਿਹਾ ਅਸੀਂ।
ਟ੍ਰੀਟਮੈਂਟ ਕਰੀ ਜਾਂਦੇ ਹੋ।
ਇਹ ਕਿਉਂ ਕੱਲ੍ਹ ਨੂੰ ਤਾਂ ਵਰਤ ਆਉਂਦੀ ਨਹੀਂ ਜੇ ਰੱਬ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ ਜੀ।
ਨਹੀਂ ਮੈਂ ਉਹੀ ਚੀਜ਼ ਹੈ ਵੀ ਜੇ ਤੁਹਾਡੀ ਨਹੀਂ, ਤੁਹਾਡੀ ਗੱਲ ਮੈਂ ਸਾਰੀ ਸੁਣ ਲਈ।
ਜੇ ਪਰਮਾਤਮਾ,
ਮੇਰੀ ਗੱਲ ਤੁਸੀਂ ਜੇ ਮੈਨੂੰ ਇੱਥੇ ਬੁਲਾਇਆ, ਤੁਸੀਂ ਮੇਰੀ ਵੀ ਗੱਲ ਸੁਣੋ, ਤੁਸੀਂ ਸਾਰਾ ਸਵਾਲ ਕਰ ਲਿਆ।
ਹਾਂ, ਗੱਲ ਤਾਂ ਸੁਣ ਲਓ।
ਆਪਣਾ ਇਹ ਹੈ ਵੀ ਇਸ ਅਵਸਥਾ ਵਿੱਚ ਜਿੰਨੀ ਵੀ ਕਣਕ ਵੀ ਆਪਾਂ ਨੂੰ ਤੰਦਰੁਸਤ ਦਿੰਦੀ ਹੈ, ਕੁਝ ਕਣਕ ਆਪਣੀ ਨੁਕਸਾਨ ਵਾਲੀ ਹੈ। ਜੇ ਅਸੀਂ ਇਹਨੂੰ ਇਹ ਸੋਚ ਕੇ ਵੀ ਵਾਹ ਕੇ ਦੁਬਾਰਾ ਬੀਜਾਂਗੇ, ਉਹ ਸਾਡਾ ਸਹੀ ਤਰੀਕਾ ਨਹੀਂ ਹੋਊਗਾ, ਸਹੀ ਫੈਸਲਾ ਨਹੀਂ ਹੋਊਗਾ। ਸਾਡਾ ਜਿਹੜਾ ਸਹੀ ਇੱਥੇ ਫੈਸਲਾ ਹੈ ਵੀ ਇਸ ਹਾਲਤ ਦੇ ਵਿੱਚ ਅਸੀਂ ਪਾਣੀ ਲਾਉਣ ਦੀ ਅਵਸਥਾ 'ਚ ਇਹ ਹੈਗੀ ਹੈ, ਪਾਣੀ ਵਿੱਚ ਅਸੀਂ ਜਿਹੜੀ ਦਵਾਈ ਸਿਫਾਰਸ਼ ਵਾਲੀ ਹੈ ਉਹ ਦਵਾਈ ਵਰਤੀਏ। ਆਉਣ ਵਾਲੇ ਦਿਨਾਂ 'ਚ ਮੂਹਰੇ ਜਿਹੜੀ ਠੰਡ ਪੈਣ ਵਾਲੀ ਹੈ, ਠੰਡ ਨਾਲ ਜਿਹੜਾ ਸੁੰਡੀ ਦਾ ਅੱਗੇ ਹਮਲਾ ਹੈ ਉਹ ਬਿਲਕੁਲ ਨਹੀਂ ਕਦੇ ਦੇਖਿਆ ਜਾਂਦਾ। ਜੇ ਅਸੀਂ ਦੇਖੀਏ ਵੀ ਜਿਵੇਂ ਆਹ ਦੇਸੀ 15 ਮੱਘਰ ਤੋਂ ਬਾਅਦ ਜਾ ਕੇ ਇੰਨੀ ਕੁ ਠੰਡ ਪੈਣ ਲੱਗ ਜਾਂਦੀ ਹੈ, ਵੀ ਸੁੰਡੀ ਹੈ ਜਿਹੜੀ ਪਹਿਲੀ ਅਵਸਥਾ 'ਚ ਜਿੰਨੀ ਵੀ ਪੈਂਦੀ ਹੈ ਜਾਂ ਮਿਲਦੀ ਹੈ ਸਾਨੂੰ, ਅਸੀਂ ਪਿਛਲੇ 10 ਸਾਲ ਤੋਂ ਦੇਖ ਰਹੇ ਹਾਂ ਇਸ ਚੀਜ਼ ਨੂੰ। ਉਹ ਸੁੰਡੀ ਹੈ ਜਿਹੜੀ ਅਗਲੇ ਮਹੀਨਿਆਂ ਦੇ ਵਿੱਚ ਹੈ ਜਿਹੜੀ ਇਹ ਬਿਲਕੁਲ ਅੱਗੇ ਨਾ ਤਾਂ ਅੱਗੇ ਵੱਧਦੀ ਹੈ ਤੇ ਨਾ ਨਵੀਂ ਆਉਂਦੀ ਹੈ। ਜੇ ਹੁਣ ਤੱਕ ਸਾਨੂੰ ਕੋਈ ਮਿਲ ਰਹੀ ਹੈ ਤਾਂ ਉਹਦੇ ਲਈ ਅਸੀਂ ਦਵਾਈ ਵਰਤ ਸਕਦੇ ਹਾਂ। ਦੂਸਰੀ ਚੀਜ਼ ਹੈ ਜਿਹੜੀ ਦਵਾਈ ਹੈ ਜਿਹੜੀ ਵੀ ਜਿਵੇਂ ਜੇ ਅਸੀਂ ਪਾਣੀ ਲੱਗਣ ਵਾਲਾ ਹੈ ਤਾਂ ਅਸੀਂ ਇਹ ਕਲੋਰੋਪੈਰੀਫਾਸ ਦਵਾਈ ਵਰਤ ਸਕਦੇ ਹਾਂ, ਜਾਂ ਦੂਸਰੀ ਜਿਹੜੀ ਰੀਜੈਂਟ ਉਹਦੀ ਵੀ ਸਿਫਾਰਸ਼ ਹੈਗੀ ਹੈ ਉਹ ਦਵਾਈ ਵਰਤ ਸਕਦੇ ਹਾਂ।
ਚਲੋ ਅਸੀਂ ਦਵਾਈ ਵਰਤੀ ਜਾਣਾ ਜੀ।
ਇਹ ਕਲੋਰ ਦੇ ਵਿੱਚ ਜਿਹੜੀ 5% ਆਉਂਦੀ ਆ ਜੀ, 505, ਉਹ ਆਈ ਦਵਾਈ।
ਪਰ ਚਲੋ ਕੋਈ ਵੀ ਹੈ, ਆਪਾਂ ਉਹਦੀ ਕਲੋਰੋ ਨੂੰ ਹੀ ਲੈਣਾ ਹੈ ਵੀ ਜੇ 20% ਵਾਲੀ ਕਲੋਰੋ ਤਾਂ ਉਹ ਲੀਟਰ ਪੈਂਦੀ ਹੈ, ਜੇ 50% ਵਾਲੀ ਹੈ ਤਾਂ ਉਹ 400 ml ਜਾਂ 500 ml ਪਾ ਲਈ ਤੁਸੀਂ। ਪਰ ਦੂਸਰੇ ਪਾਸੇ ਇਹ ਹੈ ਵੀ ਜਦੋਂ ਆਪਾਂ ਪਾਣੀ ਲੱਗਿਆ ਹੋਇਆ, ਆਪਾਂ ਹੋਰ ਵੀ ਕਿਸਾਨ ਵੀਰ ਦੇ ਕਿਸੇ ਦੇ ਹੈ ਵੀ ਉਦੋਂ ਆਪਾਂ ਪਾਣੀ ਵੀ ਨਹੀਂ ਦੁਬਾਰਾ ਲਾ ਸਕਦੇ, ਤਾਂ ਉਦੋਂ ਕੁਦਰਤੀ ਹੈ ਸਾਨੂੰ ਜਿਹੜੀ ਕੋਰਾਜਨ ਹੈ ਦਵਾਈ ਉਹ 50 ਗ੍ਰਾਮ ਦੇ ਹਿਸਾਬ ਨਾਲ ਕਿੱਲੇ ਦੀ, ਉਹ ਸਾਨੂੰ ਜਿਹੜੀ ਉੱਪਰੋਂ ਵੀ ਸਪਰੇਅ ਕਰਦੇ ਆ ਤਾਂ ਉਹ ਵੀ ਸਾਨੂੰ ਕੰਟਰੋਲ ਓਨਾ ਕਰਕੇ ਦਿੰਦੀ ਹੈ। ਪਰ ਜਿਵੇਂ ਇੱਥੇ ਆਪਾਂ ਨੂੰ ਹੈ, ਇਸ ਹਾਲਾਤ ਦੇ ਵਿੱਚ ਸਾਨੂੰ ਹੈ ਜਿਹੜੀ ਪਾਣੀ 'ਚ ਦਵਾਈ ਪਾਉਣੀ ਆ, ਉਹ ਜ਼ਿਆਦਾ ਤਰਜੀਹ ਵਾਲੀ ਗੱਲ ਹੈ, ਕਿਉਂਕਿ ਇੱਥੇ ਜੇ ਆਪਾਂ ਦੇਖੀਏ ਵੀ ਪੱਤਿਆਂ ਦੇ ਉੱਤੇ ਆਪਾਂ ਸੁੰਡੀ ਕੰਟਰੋਲ ਕਰਦੇ ਆ, ਨਹੀਂ, ਇਸੇ ਸਾਨੂੰ ਇਹ ਹੈ ਵੀ ਸਾਨੂੰ ਜ਼ਮੀਨ 'ਚ ਸਾਡਾ ਇਹ ਪਾਣੀ ਲੱਗ ਰਿਹਾ, ਜ਼ਮੀਨ 'ਚ ਅਸੀਂ ਦਵਾਈ ਪਾਈਏ। ਅਸੀਂ ਤੁਹਾਡੇ ਖੇਤ ਨੂੰ ਲਗਾਤਾਰ 5-4 ਦਿਨਾਂ ਬਾਅਦ ਦਿੰਦੇ ਰਵਾਂਗੇ, ਇਹ ਸਾਡੀ ਡਿਊਟੀ ਹੈ। ਮੈਂ ਖੁਦ ਤੁਹਾਡੇ ਸਾਹਮਣੇ ਆ, ਦੇਖੋ ਮੈਂ ਫ੍ਰੀ ਹੋ ਕੇ ਆਉਣਾ ਸੀ ਉੱਥੋਂ, ਮੈਂ ਚਲੋ ਫੀਲਡ ਸਟਾਫ ਨੂੰ ਵੀ ਭੇਜਿਆ, ਪਰ ਮੈਂ ਜਦੋਂ ਹੀ ਆਪਦਾ ਸਾਰਾ ਕੰਮ ਮਤਲਬ ਵਿਉਂਤ ਕੇ ਮੈਂ ਤੁਹਾਡੇ ਕੋਲੇ, ਮੈਨੂੰ ਸਭ ਤੋਂ ਪਹਿਲਾ ਕੰਮ ਮੇਰਾ ਇਹ ਸੀ ਵੀ ਤੁਹਾਡੇ ਕੋਲੇ ਮੈਂ ਆਵਾਂ।
ਚਲੋ ਜੀ, ਅਸੀਂ ਤੁਹਾਡੀਆਂ ਗੱਲਾਂ ਸੁਣੀਆਂ, ਪਰਮਾਤਮਾ ਕਰੇ ਇਹ ਗੱਲ 'ਚ ਅਸੀਂ ਸਫਲ ਹੋਈਏ।
ਹਾਂਜੀ
ਤੁਹਾਡੀ ਵੀ ਗੱਲ ਜਿਹੜੀ ਤੁਹਾਡੀ ਸੁਝਾਅ ਸੀ ਉਹਨੂੰ ਮੰਨਦੇ ਆ ਵੀ ਇਹਦੇ ਵਿੱਚ ਅਸੀਂ ਸਫਲ ਹੁੰਦੇ ਆ, ਸਾਡੀ ਕਣਕ ਕਾਮਯਾਬ ਹੋ ਜਾਂਦੀ ਹੈ।
ਜੀ।
ਪਰ ਅੱਜ ਦੇ ਹਾਲਾਤ ਮੁਤਾਬਕ ਇਹ ਗੱਲ ਜਾਇਜ਼ ਨਹੀਂ। ਜਿਹੜੀ ਮੈਂ ਅਗਲੀ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਸਾਡੀ ਤਾਂ ਬੇਨਤੀ ਹੈ, ਅਸੀਂ ਸਹੇ ਨੂੰ ਨਹੀਂ ਰੋਂਦੇ, ਅਸੀਂ ਪੈਸੇ ਨੂੰ ਰੋਂਦੇ ਹਾਂ, ਠੀਕ ਹੈ। ਜਿਵੇਂ ਸਾਨੂੰ ਪ੍ਰਸ਼ਾਸਨ ਜਾਂ ਸਰਕਾਰ ਪਰਾਲੀ ਤੋਂ ਅੱਗ ਲਾਉਣ ਬਾਰੇ ਜਾਂ ਹੋਰ ਸਾਡੇ ਵਾਸਤੇ ਸਾਨੂੰ ਮਜਬੂਰ ਕਰਦੇ ਆ, ਠੀਕ ਹੈ, ਅਸੀਂ ਉਹਨਾਂ ਦੀ ਮਜਬੂਰੀ, ਉਹਨਾਂ ਦੀ ਵੀ ਮਜਬੂਰੀ ਆ।
ਵੇਖੋ ਤੁਸੀਂ ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਕੋਲੇ ਨਹੀਂ ਐ ਨਹੀਂ ਗੱਲ, ਮੈਂ ਤੁਹਾਡੀ ਗੱਲ ਸਾਰੀ ਸਮਝ ਗਿਆ ਵੀ ਜੇ ਆਪਾਂ ਨੂੰ ਆਪਾਂ ਪਰਾਲੀ ਖੇਤ 'ਚ ਵਾਹੀ ਹੈ ਤਾਂ ਆਪਾਂ ਨੂੰ ਸਮੱਸਿਆ ਆਈ, ਤੁਹਾਡੀ ਗੱਲ ਮੈਂ ਸਾਰੀ ਸਮਝ ਗਿਆ, ਕਿਉਂਕਿ ਦੇਖੋ ਕੁਝ ਵੀ ਆਪਾਂ ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਤੁਹਾਡੀ ਗੱਲ ਹੈ ਜਿਹੜੀ ਮੂਲ ਰੂਪ 'ਚ ਮੈਂ ਮੰਨਦਾ ਹਾਂ ਵੀ ਜੇ ਤੁਸੀਂ ਇੱਕ ਮਿੰਟ,
ਤੇ ਇੱਕ ਮਿੰਟ ਜੀ, ਇੱਕ ਮਿੰਟ ਗੱਲ ਸੁਣ ਲਓ। ਅਸੀਂ ਤੁਸੀਂ ਤਾਂ ਵੱਡੇ ਸੁਣਾਈ ਜਾਵੋਗੇ ਸਾਨੂੰ। ਸਮੱਸਿਆ ਆਈ ਹੈ ਜੀ। ਸਾਡੇ ਕੋਲ ਇੱਕ ਮਹੀਨਾ ਪਿਆ, ਇੱਕ ਗੱਲ ਸੁਣ ਲਓ ਜੀ, ਸਾਡੇ ਕੋਲ ਇੱਕ ਮਹੀਨਾ ਪਿਆ, ਇੱਕ ਮਹੀਨਾ ਅਸੀਂ ਇਹਦਾ ਵੇਟ ਕਰਦੇ ਹਾਂ। ਸਾਡੀ ਕਣਕ ਤੁਸੀਂ ਦੇਖਦੇ ਸਮੇਂ ਸਮੇਂ ਸਿਰ ਦੇਖਦੇ ਰਹੋ, ਜੇ ਤੁਹਾਨੂੰ ਲੱਗੂਗੀ ਜਾਇਜ਼ ਜਾਂ ਸਾਨੂੰ ਵੀ ਲੱਗੂ, ਅਸੀਂ ਉਹ ਗੱਲ ਮੰਨ ਲਾਂਗੇ। ਪਰ ਅੱਜ ਜਿਹੜੇ ਹਾਲਾਤ ਨੇ ਇਹ ਮੰਨਣ ਵਾਲੇ ਨਹੀਂ ਹਨ ਅੱਜ ਦੇ ਹਾਲਾਤਾਂ 'ਚ, ਠੀਕ ਹੈ ਨਹੀਂ?
ਮੈਂ ਤੁਹਾਨੂੰ ਇਹ ਕਹਿਣਾ ਹੈ ਵੀ ਆਪਾਂ ਨੂੰ ਇੱਕ ਹਫ਼ਤਾ 10 ਦਿਨ ਮੈਨੂੰ ਆਪਦੇ ਹਿਸਾਬ ਨਾਲ ਨਹੀਂ, ਫਿਰ ਨਹੀਂ, ਤੁਸੀਂ ਸਵਾਲ ਵਧੀਆ ਕੀਤੇ ਆ, ਤੁਸੀਂ ਵਧੀਆ ਸਵਾਲ ਕੀਤੇ ਆ, ਮੈਂ ਉਹਦਾ ਜਵਾਬ ਆਪਦੇ ਤਜਰਬੇ ਤੋਂ ਦੇਣਾ ਹੈ, ਆਪਦੀ ਨੌਲੇਜ ਤੋਂ ਦੇਣਾ ਹੈ।
ਚਲੋ ਅਸੀਂ ਤਾਂ ਮਹੀਨਾ ਲਾਤਾ ਜੀ, ਮਹੀਨਾ ਸਾਡੀ ਵਰਤੀ ਨਹੀਂ ਆਉਂਦੀ, ਵਧੀਆ ਸਾਡੀ ਕਾਮਯਾਬ ਹੋ ਜੇ। ਠੀਕ ਹੈ ਜੀ, ਗੱਲ ਤੁਹਾਡਾ ਜੀ।
ਮੇਰੇ ਹਿਸਾਬ ਨਾਲ ਸਾਨੂੰ ਇਹਦਾ ਰਿਜ਼ਲਟ ਆ ਜਿਹੜਾ ਹਫ਼ਤੇ 10 ਦਿਨ ਚ ਮਿਲੂਗਾ, ਮਹੀਨਾ ਨਹੀਂ, ਮਹੀਨਾ ਬਹੁਤ ਦੂਰ ਦੀ ਗੱਲ ਹੈ।
ਅਸੀਂ ਇਹ ਕਹਿਣਾ ਵਧੀਆ ਆਵੇ ਜੀ।
ਜੇ ਆਪਾਂ ਇਹ ਕਹੀਏ ਵੀ ਮਹੀਨਾ ਇਹਨਾਂ ਚੀਜ਼ਾਂ ਤੇ ਰਿਜ਼ਲਟ ਤੇ ਲੱਗੂਗਾ, ਮਹੀਨੇ ਬਾਅਦ ਤਾਂ ਕਣਕ ਦੀ ਅਵਸਥਾ ਹੋਰ ਹੈ।
ਨਹੀਂ, ਅਸੀਂ ਤਾਂ ਆਪਦੀ ਫਸਲ ਦੀ ਗਾਹਾਂ ਗਰੋਥ ਦੇਖਣੀ ਆ, ਮਹੀਨਾ ਦੇਖ ਕੇ ਸਾਡੇ ਕੋਲ ਟਾਈਮ ਹੈਗਾ।
ਮੈਂ ਬਿਲਕੁਲ ਹੈ, ਮੈਨੂੰ ਇਹ ਤਾਂ ਪੂਰੀ ਉਮੀਦ ਹੈ ਵੀ ਜਿਹੜੀ ਦਵਾਈ ਅਸੀਂ ਜਿਹੜੀ ਵਰਤ ਰਹੇ ਹਾਂ, ਜਿਸ ਢੰਗ ਨਾਲ ਕਿਸਾਨ ਵੀਰ ਬਹੁਤ ਸੂਝਵਾਨ ਹੈ, ਇਹਨਾਂ ਨੇ ਪੂਰਾ ਸਹੀ ਤਰੀਕਾ ਮੇਰੇ ਨੂੰ ਦੱਸਿਆ ਵੀ ਇਸ ਢੰਗ ਨਾਲ ਅਸੀਂ ਦਵਾਈ ਪਾ ਰਹੇ ਹਾਂ, ਤਾਂ ਉਹ ਹਰ ਇੱਕ ਥਾਂ ਤੇ ਦਵਾਈ ਹੈ ਜਿਹੜੀ ਇਹ ਜੇ ਅਸੀਂ ਪਾ ਰਹੇ ਹਾਂ ਤੇ ਪੈ ਜਾਵੇ ਤਾਂ ਫਿਰ ਉਹਦੇ ਨਾਲ ਕੀ ਹੁੰਦਾ ਵੀ ਜਿਹੜੀ ਸਾਡੀ ਇਹ ਕਣਕ ਹੈ, ਜਿੱਥੇ ਕਿਤੇ ਕੋਈ ਦਾਣਾ ਸੁੱਕਾ ਵੀ ਰਿਹਾ ਵਾ ਉਹ ਵੀ ਹਰਾ ਹੋਊਗਾ। ਦੂਸਰੀ ਚੀਜ਼ ਹੈ ਜਿੱਥੇ ਕਿਤੇ ਉਹ ਤਾਂ ਇਹਦਾ ਇਹਨੂੰ ਕੱਟਿਆ ਹੋਇਆ, ਇਹਦੇ ਥੱਲਿਓਂ ਜਿਹੜੀ ਜੜ ਹੈ ਉਹ ਤੋਂ ਵੀ ਸਾਨੂੰ ਫੋਟਾਂ ਜਿਹੜੀਆਂ ਉਹ ਅਸੀਂ ਤਜਰਬੇ ਵਿੱਚ ਦੇਖਿਆ ਹੋਇਆ ਵੀ ਉੱਥੋਂ ਇਹਦੀਆਂ ਫੋਟਾਂ ਆ ਜਾਂਦੀਆਂ।
ਵਧੀਆ ਗੱਲ ਹੈ ਜੀ।
ਜਿੱਥੇ ਕਿਤੇ ਕਿ ਪੂਰੇ ਦਾ ਪੂਰਾ ਪੌਦਾ ਮਰ ਜਾਂਦਾ, ਉਹਦੇ ਥਾਂ ਤੇ ਅਸੀਂ ਉਸੇ ਉਮੀਦ ਨਾਲ ਜਿਹੜਾ ਤੁਸੀਂ ਬੀਜ ਹੋਰ ਸਿੱਟ ਰਹੇ ਹਾਂ ਵੀ ਚਲੋ ਉਹ ਜਿਹੜੇ ਖਾਲੀ ਥਾਂ ਏ ਉਹ ਖਾਲੀ ਨਾ ਰਹਿਣ, ਉੱਥੇ ਹੋਰ ਉੱਗਣ। ਪਰ ਮੇਰੀ ਜ਼ਿੰਮੇਵਾਰੀ ਆਪਦੀ ਹੈ ਵੀ ਅਸੀਂ ਜਿੰਨਾ ਚਿਰ ਇਹਦਾ ਕੋਈ ਇਸ ਖੇਤ ਦਾ ਨਿਪਟਾਰਾ ਨਹੀਂ ਹੁੰਦਾ, ਅਸੀਂ ਲਗਾਤਾਰ ਆਪ ਆਪਦੇ ਫਿਕਰ ਨਾਲ ਦਿੰਦੇ ਰਵਾਂਗੇ। ਅੱਜ ਵੀ ਸਾਨੂੰ ਜਦੋਂ ਦੀ ਖਬਰ ਮਿਲੀ ਸੀ ਮੈਂ ਇਸੇ ਫਿਕਰਮੰਦ ਸੀ ਇਸ ਖੇਤ ਬਾਰੇ 'ਚ, ਕੁਦਰਤੀ ਆਪਣਾ ਤਾਲਮੇਲ ਵੀ ਹੋ ਗਿਆ।
ਤੇ ਅਸੀਂ ਸਾਰੇ ਪਾਸਿਓਂ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਤੇ ਇੱਥੇ ਤੁਹਾਡੇ ਆਉਣ ਨੂੰ ਤਰਜੀਹ ਦਿੱਤੀ ਹੈ। ਹਮੇਸ਼ਾ ਤੁਹਾਡੇ ਨਾਲ ਰਵਾਂਗੇ ਇਸ ਮਾਮਲੇ ਤੇ। ਕੋਈ ਵੀ ਹੈ, ਤੁਹਾਡਾ ਨੁਕਸਾਨ ਆ, ਸਾਡਾ ਆਪਦਾ ਨੁਕਸਾਨ ਹੈ।
ਠੀਕ ਹੈ ਜੀ।
ਠੀਕ ਹੈ ਨਾ?
ਵਧੀਆ ਚੱਲ ਪਈ ਜੀ ਅਸੀਂ ਤਾਂ ਗੱਲ।
ਜਿੱਥੇ ਕਿਤੇ ਵੀ ਹੈ, ਪਰ ਪਹਿਲੀ ਉਮੀਦ ਇਹੀ ਹੈ, ਇਹ ਤਾਂ ਮਰੀਜ਼ ਨੂੰ ਬਚਾਉਣ ਵਾਲੀ ਗੱਲ ਹੈ ਵੀ ਸਾਡੀ ਇਹ ਫਸਲ ਬਚੇ।
ਉਹੀ ਚੀਜ਼ ਹੈ ਜੀ ਇਹ ਤਾਂ।
ਸਾਡੀ ਪਹਿਲੀ ਕੋਸ਼ਿਸ਼ ਇਹਦੇ ਤੇ ਇਹ ਹੋਊਗੀ, ਭਾਵੇਂ ਤੁਹਾਨੂੰ ਕਿਤੇ ਮੈਂ ਦੋਸ਼ੀ ਲੱਗਦਾ ਹੋਵਾਂ, ਉਹ ਮੈਂ ਤੇ ਉੱਥੇ ਹੀ ਰਹਿਣਾ, ਪਰ ਸਵਾਲ ਹੈ ਵੀ ਸਾਡੀ ਪਹਿਲੀ ਉਮੀਦ ਜਿਹੜੀ ਸੋਚ ਹੈ ਨਾ ਵੀ ਅਸੀਂ ਇਹ ਖੇਤ ਨੂੰ, ਇਹਦੀ ਫਸਲ ਨੂੰ ਹੈ ਜਿਹੜਾ, ਇਹਨੂੰ ਹਫ਼ਤੇ 10 ਦਿਨ ਚ ਚਾਲੂ ਕਰ ਲਈਏ। ਠੀਕ ਹੈ, ਜਦੋਂ ਸਾਡੀ ਫਸਲ ਠੀਕ ਹੋ ਗਈ ਤਾਂ ਕੁਦਰਤੀ ਹੈ ਤੁਹਾਡਾ ਜਿਹੜਾ ਫਿਕਰ ਹੈ ਉਹ ਵੀ ਘਟੂਗਾ।
ਚਲੋ ਵਧੀਆ ਗੱਲ ਹੈ ਜੀ। ਦੇਖੋ,
ਬੇਸ਼ੱਕ ਤੁਹਾਡੇ ਫਿਕਰ ਦੇ ਨਾਲ ਹੋਰ ਵੀ ਗੱਲਾਂ ਜੁੜੀਆਂ, ਪਰ ਘੱਟੋ ਘੱਟ ਇਸ ਖੇਤ ਦਾ ਫਿਕਰ ਤੁਹਾਡਾ ਉਹ ਵੀ ਘਟੂਗਾ ਤੇ ਸਾਨੂੰ ਵੀ ਆਪਦੇ ਤਜਰਬੇ ਦੇ ਵਿੱਚ ਤਸੱਲੀ ਹੋਊਗੀ ਵੀ ਅਸੀਂ ਜੇ ਕੁਝ ਕਿਸਾਨ ਤੋਂ ਕਰਵਾਇਆ ਹੈ, ਕੋਈ ਦਵਾਈ ਪਵਾਈ ਹੈ, ਉਹ ਵੀ ਮੁੱਲ ਦੀ ਦਵਾਈ ਹੈ, ਕੋਈ ਵੀ ਚੀਜ਼ ਹੈ ਜੇ ਪਾਈ ਹੈ, ਤਾਂ ਇਹਨੂੰ ਅਸੀਂ ਘੱਟੋ ਘੱਟ ਇਹ ਫਸਲ ਨੂੰ ਹੈ ਦੁਬਾਰਾ ਬੀਜਣ ਨਾਲੋਂ ਇਸੇ ਹੀ ਫਸਲ ਨੂੰ ਕਾਮਯਾਬ ਹਾਂਜੀ ਜੀ, ਕੋਈ ਗੱਲ ਨਹੀਂ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਤਾਂ ਕਾਰੂ ਵਾਲਿਆਂ ਨੇ
ਕਿਸਾਨ ਵੀਰੋ, ਹੁਣ
ਦੇਖੋ ਕਿਸੇ ਨੂੰ ਵੀ ਹੈ
ਤਜਰਬਾ ਕਹੇ, ਤਜਰਬਾ ਕਰ ਲੈਣ ਦੇ, ਪਰ ਕਣਕ ਨਹੀਂ ਤੇਰੀ ਹੁੰਦੀ ਹੈਗੀ।
ਇੱਕ ਮਿੰਟ ਜੀ। ਦੁੱਲਿਆ ਦੁੱਲਿਆ,
ਤਜਰਬਾ ਜਿਵੇਂ ਕਹਿੰਦੇ ਕਰ ਲਓ, ਤਜਰਬਾ ਕਰ ਲੈ, ਹੋ ਵੀ ਸਕਦਾ,
ਬਿਲਕੁਲ ਹੈ ਸਵਾਲ, ਮੇਰੀ ਗੱਲ
ਕੋਈ ਗੱਲ ਨਹੀਂ, ਹੋ ਵੀ
ਹੋ ਵੀ ਸਕਦੇ ਆਪਾਂ।
ਸੁਣੋ, ਅਸੀਂ
ਸਕਦੇ ਆ।
ਹੁਣ ਗੱਲ ਤੁਸੀਂ
ਪਾਬੰਦ ਹੈ ਨਹੀਂ, ਤੁਸੀਂ ਜੋ ਮਰਜ਼ੀ ਕਹੀ ਜਾਓ, ਤੁਸੀਂ ਜੋ ਮਰਜ਼ੀ ਕਹੀ ਜਾਓ, ਅਸੀਂ ਖੇਤ ਦੇਖ ਕੇ ਦਵਾਈ ਜੋ ਇਹਨਾਂ ਨੇ ਕਹੀ ਸੀ ਇਹ ਸਹੀ ਕਰ ਰਹੇ ਆ।
ਕੋਈ ਨਾ, ਇਹਨਾਂ ਨੂੰ ਕਹਿ ਲੈਣ ਦਿਓ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਇਹ ਤਾਂ ਪੰਜ ਵਾਰੀ ਸੁਣ ਲਈਆਂ ਜੀ ਤੁਹਾਡੀਆਂ ਗੱਲਾਂ, ਅਸੀਂ ਪੰਜ ਵਾਰੀ ਸੁਣ ਲਈਆਂ, ਹੁਣ ਹੁਣੀ ਹੁਣੀ।
ਹਾਂ ਹਾਂਜੀ, ਤੁਹਾਡੀਆਂ ਵੀ ਸੁਣੀ ਨਹੀਂ, ਕੋਈ ਗੱਲ ਨਹੀਂ, ਫਿਰ
ਚਲੋ ਕੋਈ ਨਾ ਪ੍ਰਧਾਨ ਜੀ,
ਵਾਹਿਗੁਰੂ ਜੀ ਕਾ
ਆ ਲੈਣਾ।
ਪਤਾ ਵੀ ਲੱਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਾਡੇ ਕੋਲ ਅੱਜ ਖੇਤੀਬਾੜੀ ਦੇ ਮਾਹਰ ਚੀਫ ਸਾਹਿਬ ਬਰਨਾਲੇ ਤੋਂ ਜਿਹੜੇ ਬੈਠੇ ਨੇ, ਚੀਫ ਸਾਹਿਬ ਆਏ ਨੇ, ਉਹਨਾਂ ਨੂੰ ਅਸੀਂ ਆਪਦੀ ਫਸਲ ਦੇ ਹਾਲਾਤ ਦਿਖਾਏ ਨੇ। ਅਸੀਂ ਹੋਰ ਵੀ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਮਿਲ ਕੇ ਆਏ ਹਾਂ, ਜਿਵੇਂ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਮਿਲਿਆ ਤੇ ਐਸਡੀਐਮ ਸਾਹਿਬ ਨੂੰ ਵੀ ਮਿਲਿਆ, ਐਸਐਸਪੀ ਸਾਹਿਬ ਨੂੰ ਵੀ ਮਿਲਿਆ। ਅਸੀਂ ਉਹਨਾਂ ਕੋਲ ਆਪਦੀ ਫਰਿਆਦ ਕੀਤੀ। ਸਾਡੀ ਫਰਿਆਦ ਸੁਣ ਕੇ ਅੱਜ ਸਾਡੇ ਵਿੱਚ ਸਾਡੇ ਚੀਫ ਸਾਹਿਬ, ਖੇਤੀਬਾੜੀ ਦੇ ਚੀਫ ਨੇ ਜਿਹੜੇ, ਉਹ ਪਹੁੰਚੇ ਨੇ। ਅਸੀਂ ਆਪਦੀ ਫਸਲ ਦੀ ਹਾਲਾਤ ਇਹਨਾਂ ਨੂੰ ਦਿਖਾਤੇ। ਅੱਜ ਅਸੀਂ ਹੁਣ ਆਪਦੀ ਫਸਲ ਦੇ ਵਿੱਚ ਇਸ ਟਾਈਮ ਦੇ ਉੱਤੇ ਪਾਣੀ ਵੀ ਲਾ ਰਹੇ ਹਾਂ, ਪਾਣੀ ਤੇ ਨਾਲ ਅਸੀਂ ਦਵਾਈ ਵੀ ਪਾ ਰਹੇ ਹਾਂ, ਉਹਦੇ ਨਾਲ ਨਾਲ ਅਸੀਂ 15-20 ਕਿਲੋ ਕਣਕ ਦਾ ਹੋਰ ਛਿੱਟਾ ਵੀ ਦੇ ਰਹੇ ਹਾਂ। ਸਾਡੀ ਭਾਵਨਾ ਇਹ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਦਾ ਕੋਈ ਟਾਈਮ ਨਹੀਂ ਰਹਿਣਾ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਮੁਤਾਬਕ ਹੀ ਜਿਵੇਂ ਇਹਨਾਂ ਨੇ ਸਾਨੂੰ ਰਾਏ ਦਿੱਤੀ ਹੈ, ਅਸੀਂ ਫਸਲ ਕਰਨ ਦੇ ਵਿੱਚ ਕਾਮਯਾਬ ਹੋ ਸਕੀਏ।
ਇਹੀ ਫਸਲ ਹੈ ਜਿਹੜੀ ਕਾਮਯਾਬ ਹੋ ਜਾਏਗੀ।
ਪਰ ਅੱਜ ਦੇ ਹਾਲਾਤ ਇਹ ਹੈ ਨਹੀਂ, ਅੱਜ ਦੇ ਹਾਲਾਤ ਇਹ ਦੱਸਦੇ ਨੇ ਵੀ ਇਹਦੇ ਤੇ ਪਿਛਲੇ ਸਾਲ ਇਸੇ ਵਾਹਨ ਦੇ ਵਿੱਚੋਂ ਸਾਡਾ 826 ਕਣਕ ਬੀਜੀ ਹੈ। ਪਿਛਲੇ ਸਾਲ ਇਹਦੇ ਵਿੱਚੋਂ ਸਾਡਾ 27 ਕੁਇੰਟਲ ਦਾ ਝਾੜ ਨਿਕਲਿਆ ਸੀਗਾ। ਅਸੀਂ ਤਾਂ ਇੱਕ ਹੀ ਚਾਹੁੰਦੇ ਹਾਂ ਵੀ ਚੱਲ ਜੇ 20-22 ਕੁਇੰਟਲ ਦਾ ਵੀ ਨਿਕਲਿਆ ਵੇ, ਇਹ ਵੀ ਅਸੀਂ ਵਧੀਆ ਸਮਝਾਂਗੇ। ਪਰ ਅੱਜ ਦੇ ਹਾਲਾਤ ਸਾਨੂੰ ਇਹ ਦੱਸ ਨਹੀਂ ਰਹੇ। ਅਸੀਂ ਚੀਫ ਸਾਹਿਬ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ, ਇਹਨਾਂ ਨੇ ਜਿਹੜੀ ਰਾਏ ਵੀ ਸਾਨੂੰ ਦਿੱਤੀ ਹੈ। ਪਰ ਇਹਨਾਂ ਨੂੰ ਅਸੀਂ ਇਹ ਬੇਨਤੀ ਵੀ ਕਰਦੇ ਹਾਂ, ਇਹਦੇ ਉੱਤੇ ਸਮੇਂ-ਸਮੇਂ ਸਿਰ ਇਹਨੂੰ ਦੇਖਦੇ ਰਹੋ। ਅਗਲੀ ਗੱਲ ਵੀਰੋ, ਅਸੀਂ ਸਰਕਾਰ ਨੇ ਸਾਡੇ ਉੱਤੇ ਇੰਨਾ ਗਲਬਾ ਪਾਇਆ ਪ੍ਰਸ਼ਾਸਨ ਰਾਹੀਂ, ਸਾਡੇ ਪਿੰਡਾਂ ਦੇ ਵਿੱਚ ਖੇਤੀਬਾੜੀ ਅਧਿਕਾਰੀ, ਪੁਲਿਸ, ਹੋਰ ਵੱਡੇ ਵੱਡੇ BDO, SDO, ਵੱਡੇ ਵੱਡੇ ਅਧਿਕਾਰੀਆਂ ਦੀਆਂ ਡਿਊਟੀਆਂ ਲਾਈਆਂ, ਨੋਡਲ ਅਫਸਰ ਤੈਅ ਕੀਤੇ ਗਏ ਵੀ ਕਿਸਾਨ ਪਰਾਲੀ ਨੂੰ ਅੱਗ ਨਾ ਲਾਉਣ। ਅਸੀਂ ਇਸੇ ਕਰਕੇ ਪਰਾਲੀ ਨੂੰ ਅੱਗ ਨਹੀਂ ਲਾ ਰਹੇ। ਜੇ ਅਸੀਂ ਅੱਗ ਨਹੀਂ ਲਾਈ ਤਾਂ ਉਹਦਾ ਖਮਿਆਜਾ ਅਸੀਂ ਆਪਦਾ ਡਬਲ ਨੁਕਸਾਨ ਕਰ ਰਹੇ ਹਾਂ। ਨਾ ਤਾਂ ਆਪਦੇ ਪੱਲਿਓਂ ਇਹਦੇ ਵਿੱਚ ਦੁਬਾਰਾ 20 ਕਿਲੋ ਬੀਜ ਪਾ ਰਹੇ ਹਾਂ, 60 ਕਿਲੋ ਬੀਜ ਅਸੀਂ ਪਹਿਲਾਂ ਪਾਇਆ, ਡੇਢ ਬੋਰੀ DAP ਦੀ ਪਾਈ ਹੈ, ਨਾਲੇ ਅਸੀਂ ਦਵਾਈ ਪਾ ਰਹੇ ਹਾਂ। ਅਸੀਂ ਆਪਦਾ ਡਬਲ ਨੁਕਸਾਨ ਕਰਕੇ ਵੀ ਕਰਿਆ ਹੈਗਾ। ਹਾਲੇ ਵੀ ਸਾਨੂੰ ਪੂਰੀ ਉਮੀਦ ਨਹੀਂ ਵੀ ਇਹਦੇ ਵਿੱਚ ਅਸੀਂ ਸਫਲ ਹੋਵਾਂਗੇ, ਪਰ ਅਧਿਕਾਰੀਆਂ ਦੇ ਕਹਿਣ ਮੁਤਾਬਕ ਜੇ ਇਹਨੂੰ ਕਰ ਸਕਦੇ ਨੇ, ਜੋ ਵੀ ਸਾਨੂੰ ਕਹਿਣਗੇ ਅਸੀਂ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜਾਂ ਜਿਹੜਾ ਸਾਡੀ ਸਰਕਾਰ ਆ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਇਸੇ ਤਰ੍ਹਾਂ ਹੀ ਕਿਸਾਨਾਂ ਨਾਲ ਹੁੰਦਾ ਰਿਹਾ ਤਾਂ ਤੁਹਾਡੇ ਹੱਥ 'ਚ ਲਗਾਮ ਸਾਡੀ ਰਹਿਣੀ ਨਹੀਂ। ਅਸੀਂ ਬੇਵਾਰੇ ਹੋ ਕੇ ਸਾਨੂੰ ਮਜਬੂਰਨ ਚਾਹੇ ਭਾਵੇਂ ਕੋਈ ਵੀ ਖਮਿਆਜਾ ਭੁਗਤਣਾ ਪਵੇ, ਪਰਾਲੀਆਂ ਨੂੰ ਅੱਗ ਲਾ ਕੇ ਕਣਕਾਂ ਬੀਜਣੀਆਂ ਪੈਣਗੀਆਂ, ਫਸਲਾਂ ਬੀਜਣੀਆਂ ਪੈਣਗੀਆਂ, ਚਾਹੇ DC ਸਾਹਿਬ, SDM ਸਾਹਿਬ ਜਾਂ ਜਿਹੜਾ ਵੀ ਪੁਲਿਸ ਅਧਿਕਾਰੀ ਕੁਛ ਵੀ ਕਰ ਲਏ, ਅਸੀਂ ਆਪਦੇ ਬੱਚਿਆਂ ਨੂੰ ਭੁੱਖੇ ਨਹੀਂ ਮਾਰਨਾ ਜਾਂ ਅਸੀਂ ਡਬਲ ਖਰਚ ਕਰਨ ਦੇ ਹਾਲਾਤਾਂ ਦੇ ਵਿੱਚ ਹੈ ਨਹੀਂ।
ਬਿਲਕੁਲ ਆ, ਤੁਹਾਡੀ ਗੱਲ ਸਹੀ ਹੈ। ਤੁਹਾਨੂੰ ਅਸੀਂ 15-20 ਮਿੰਟਾਂ 'ਚ, ਸੁਣ ਲਓ ਮੇਰੀ ਗੱਲ, ਤੁਹਾਡੀ ਸੂਚਨਾ ਤੇ 15-20 ਮਿੰਟਾਂ 'ਚ ਹੀ ਅਸੀਂ ਇੱਥੇ ਪਹੁੰਚ ਗਏ।
ਅਸੀਂ ਆਪਦੇ ਹਾਲਾਤਾਂ ਵਿੱਚ ਨਹੀਂ ਹੈ, ਸਾਡੇ ਹਾਲਾਤ ਚੰਗੇ ਨਹੀਂ ਹਨ ਵੀ ਇੱਕ ਕਿਸਾਨ 20-20 ਵਾਰੀ ਫਸਲਾਂ ਬੀਜੇ।
ਜਿਹੜੀ ਤੁਸੀਂ ਸਾਨੂੰ ਬੁਲਾਇਆ, ਅਸੀਂ 15-20 ਮਿੰਟਾਂ 'ਚ ਇੱਥੇ ਪਹੁੰਚੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਪਿੰਡ ਸੇਖਾ, ਮਹਿੰਦਰ ਸਿੰਘ ਬਰੈਤ, ਸੂਬਾ ਸਰਪ੍ਰਸਤ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਪਹੁੰਚ ਕੇ ਜੋ ਰਾਏ ਸਹੀ ਸੀ ਉਹ ਅਸੀਂ ਰਾਏ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਪੂਰੀ ਕੋਸ਼ਿਸ਼ ਹੋਊਗੀ ਵੀ ਇਹ ਫਸਲ ਨੂੰ ਕਾਮਯਾਬ ਕਰੀਏ, ਕਿਸਾਨ ਵੀਰ ਦਾ ਕੋਈ ਨੁਕਸਾਨ ਨਾ ਹੋਵੇ। ਦੇਖੋ, ਜਿਹੜਾ ਕੋਈ ਸਮੱਸਿਆ ਆ ਗਈ, ਸਮੱਸਿਆ ਤੇ ਕਾਰਨ ਨੂੰ ਉਹ ਅਸੀਂ ਸਾਰੇ ਵੇਖ ਰਹੇ ਹਾਂ, ਆਪਸ ਵਿੱਚ ਗੱਲਬਾਤ ਕਰ ਰਹੇ ਹਾਂ, ਪਰ ਸਾਡਾ ਅੱਜ ਮੁੱਖ ਏਜੰਡਾ, ਮੁੱਖ ਕੰਮ ਆ ਜਿਹੜਾ ਇਹ ਫਸਲ ਨੂੰ ਬਚਾਉਣ ਦਾ। ਉਹਦੇ ਲਈ ਮੇਰੀ ਨਿੱਜੀ ਪੂਰੀ ਕੋਸ਼ਿਸ਼ ਹੋਊਗੀ। ਮੈਂ ਅੱਜ ਵੀ ਬਿਨਾਂ ਕੋਈ ਟਾਈਮ ਗਵਾਏ ਤੋਂ ਜਿੰਨੀ ਜਲਦੀ ਮੈਂ ਆ ਸਕਦਾ ਸੀ, ਮੈਂ ਪਹੁੰਚ ਕੇ ਕਿਸਾਨ ਵੀਰ ਨਾਲ ਉੱਥੇ ਵੀ ਗੱਲਬਾਤ ਹੋਈ ਸੀ। ਬਾਕੀ ਬਾਈ ਜੀਆਂ ਦਾ ਬਿਲਕੁਲ ਜੋ ਸ਼ੰਕਾ ਹੈ ਜਾਂ ਹੋਰ ਹੈ, ਅਸੀਂ ਨਿਵਰਤ ਕਰਾਂਗੇ। ਅਸੀਂ ਹਰ ਵੇਲੇ ਇਹਨਾਂ ਦੇ ਨਾਲ ਰਵਾਂਗੇ। ਧੰਨਵਾਦ ਜੀ ਬਹੁਤ।
ਧੰਨਵਾਦ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਨਹੀਂ ਜੀ, ਬਹੁਤ ਵਧੀਆ।